ਪੰਜਾਬ ਦੇ ਵਿੱਚ ਖੜ੍ਹ ਕੇ ਕੋਈ ਬੰਦਾ, ਕੋਈ ਤੁਹਾਡਾ ਫਿਲਮ ਮੇਕਰ, ਕੋਈ ਸਿਨੇਮਾ ਕਰਮੀ ਇਹ ਕਹਿ ਦੇ ਵੀ ਸਾਡੇ ਕੋਲੇ ਚੰਗੀਆਂ ਸਕ੍ਰਿਪਟਾਂ ਦੀ ਘਾਟ ਹੈ, ਭਾਜੀ ਸ਼ਰਮ ਆ ਜਾਂਦੀ ਹੈ ਉਦੋਂ। ਭਾਜੀ ਇੱਕ ਸਾਡੀ ਸਟੇਟ ਹੈ, ਅਸੀਂ ਪ੍ਰਾਊਡ ਫੀਲ ਕਰਦੇ ਹਾਂ ਇਸ ਗੱਲ ਦੇ ਉੱਤੇ। ਇੱਕ ਸਾਡੀ ਸਟੇਟ ਹੈ ਜਿਨ੍ਹਾਂ ਕੋਲੇ ਸਕ੍ਰਿਪਟਾਂ ਦੀ ਕਦੇ ਵੀ ਘਾਟ ਨਹੀਂ ਹੋ ਸਕਦੀ। 100 ਸਾਲ ਅਸੀਂ ਸਿਨੇਮਾ ਬਣਾਈਏ, ਸਾਡੇ ਕੋਲੇ ਕਹਾਣੀਆਂ ਨਹੀਂ ਮੁੱਕ ਸਕਦੀਆਂ। ਸਾਡੇ ਕੋਲੇ ਸਾਡਾ ਕਲਚਰ ਦੱਸਣ ਦਾ ਐਡਾ ਕੋਈ ਸਾਧਨ ਪਿਆ, ਸਾਡੇ ਕੋਲੇ ਸਾਡੀ ਹਿਸਟਰੀ, ਸਾਡੇ ਕੋਲ ਸਾਡੀ ਵਿਰਾਸਤ, ਸਾਡੇ ਕੋਲ ਸਾਡੇ ਰਹਿਣ ਸਹਿਣ ਦੀਆਂ ਗੱਲਾਂ, ਸਾਡੇ ਬਜ਼ੁਰਗਾਂ ਦੀਆਂ ਗੱਲਾਂ ਐਡੀਆਂ ਕਮਾਲ ਦੀਆਂ ਨੇ। ਸਾਡੀ ਤਾਂ ਕਵਿਤਾ ਦੇ ਵਿੱਚ ਕਹਾਣੀ ਹੈ, ਸਾਡੇ ਤਾਂ ਗਜ਼ਲ ਦੇ ਸ਼ੇਰਾਂ ਵਿੱਚ ਕਹਾਣੀ ਹੈ, ਸਾਡੇ ਗੀਤਾਂ 'ਚ ਕਹਾਣੀ ਹੈ, ਵਾਰਤਕ 'ਚ ਕਹਾਣੀ ਹੈ।
ਕਹਾਣੀ ਹੈ।
ਸਾਡੀਆਂ ਕਹਾਣੀਆਂ ਤਾਂ ਹੈਗੀਆਂ, ਸਾਡੇ ਨਾਵਲਾਂ 'ਚ ਕਿੰਨੀਆਂ ਕਹਾਣੀਆਂ ਨੇ। ਸੋ ਸਾਡੇ ਕੋਲ ਐਡਾ ਕਮਾਲ ਦਾ ਸਾਡੇ ਕੋਲ ਸਕ੍ਰਿਪਟ ਪਈ ਹੈ ਨਾ। ਹੁਣ ਦੇਖੋ ਸਾਡੇ ਨਾਲ ਲੱਗਦੀਆਂ ਸਟੇਟਾਂ ਨੇ ਹਰਿਆਣਾ, ਸਾਡੇ ਨਾਲ ਲੱਗਦੀ ਸਟੇਟ ਹੈ ਹਿਮਾਚਲ। ਭਾਜੀ ਉਹਨਾਂ ਦਾ ਆਪਣਾ ਕਲਚਰ ਨਹੀਂ ਕੋਈ, ਕਿਉਂਕਿ ਪੰਜਾਬ 'ਚੋਂ ਟੁੱਟ ਕੇ ਬਣੇ, ਟੁੱਟ ਕੇ ਬਣੋ, ਉਹਨਾਂ ਦਾ ਕਲਚਰ ਤਾਂ ਹੈ ਹੀ ਨਹੀਂ ਕੋਈ ਆਪਣਾ।
ਪੰਜਾਬ 'ਚ ਟੁੱਟ
ਸਾਡੇ ਕੋਲੇ ਸਾਡਾ ਕਲਚਰ ਸੀ ਜਿਹੜਾ ਅਸੀਂ ਦਿਖਾਉਣਾ,
ਅੱਜ ਵੀ ਜਦੋਂ ਪੁਰਾਣੇ ਦੌਰ ਦੀ ਫਿਲਮ ਬਣਦੀ ਹੈ ਤਾਂ ਲੋਕ ਉਹਨੂੰ ਬੜਾ ਪਸੰਦ ਕਰਦੇ।
ਲੋਕ ਪਸੰਦ ਕਰਦੇ ਆ, ਇਹੀ ਕਾਰਨ ਹੈ। ਦੂਜੀ ਗੱਲ ਇਹ ਹੈ, ਜਿਹੜਾ ਆਪਾਂ ਪਹਿਲਾਂ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ ਨਾ, ਸਿਨੇਮੇ ਨੂੰ ਤੁਸੀਂ ਊਂ ਹੀ ਨਾ ਸਮਝੋ ਵੀ ਮਨੋਰੰਜਨ ਦਾ ਸਾਧਨ ਹੈ। ਸਿਨੇਮਾ ਸਾਡੇ ਕੋਲੇ ਇੱਕ ਡਾਕੂਮੈਂਟ ਵੀ ਹੈ। ਅੱਜ ਜਿਹੜੀ ਅੱਜ ਫਿਲਮ ਬਣਦੀ ਹੈ, ਜਿਹੜਾ ਬੱਚੇ ਨੇ 2050 ਦੇ ਵਿੱਚ, 70 ਦੇ ਵਿੱਚ ਪੈਦਾ ਹੋਣਾ ਜਾ ਕੇ, ਉਹਨੇ ਇਹ ਦੇਖਣਾ ਵੀ 2025 'ਚ ਕੀ ਹੋ ਰਿਹਾ ਸੀਗਾ।
ਰੈਫਰੈਂਸ ਵੀ ਬਣੂਗਾ।
ਭਾਜੀ ਰੈਫਰੈਂਸ ਆ ਉਹ, 2025 'ਚ ਕੀ ਹੋ ਰਿਹਾ ਸੀ, ਉਹ ਕਹਿੰਦਾ ਉਹ ਫਿਲਮ ਚੱਕ ਕੇ ਦੇਖੋ।